ਸੱਚ ਕਰਨ ਸ੍ਰੀ ਹਰਮੰਦਰ ਸਾਹਿਬ ਜਿੱਥੇ ਕੀ ਰੋਜ਼ਾਨਾ ਹੀ ਹਜ਼ਾਰਾਂ ਲੱਖਾਂ ਦੇ ਗਿਣਤੇ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਪਹੁੰਚਦੀਆਂ ਨੇ ਇਸ ਪਵਿੱਤਰ ਗੁਰੂ ਘਰ ਵਿਖੇ ਸੰਗਤਾਂ ਆਪਣੇ ਪਰਿਵਾਰ ਦੀ ਸੁਖ ਸ਼ਾਂਤੀ ਦੇ ਅਰਦਾਸ ਕਰਦੀਆਂ ਨੇ ਅਤੇ ਵਾਹਿਗੁਰੂ ਦਾ ਆਸ਼ੀਰਵਾਦ ਲੈਂਦੀਆਂ ਨੇ ਇਸ ਪਵਿੱਤਰ ਗੁਰੂ ਘਰ ਵਿਖੇ ਕਈ ਰਾਜਨੀਤਿਕ ਚਿਹਰੇ ਕਈ ਬਾਲੀਵੁੱਡ ਅਤੇ ਪੰਜਾਬੀ ਅਦਾਕਾਰ ਅਤੇ ਗਾਇਕ ਵੀ ਨਤਮਸਤਕ ਹੋਣ ਪਹੁੰਚਦੇ ਉੱਥੇ ਹੀ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ। ਉਹਨਾਂ ਸ਼੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕੀਤਾ ਅਤੇ ਪਵਿੱਤਰ ਗੁਰਬਾਣੀ ਦੇ ਕੀਰਤਨ ਦਾ ਵੀ ਸਰਵਣ ਕੀਤਾ। ਇਸ ਦੌਰਾਨ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਪਵਿੱਤਰ ਅਸਥਾਨ ਤੇ ਆਸ਼ੀਰਵਾਦ ਲੈਣ ਆਏ ਨੇ। ਉਹਨਾਂ ਕਿਹਾ ਕਿ ਸਾਡੇ ਪੰਜਾਬ ਤੇ ਦੇਸ਼ ਦੇ ਲੋਕ ਵਸਦੇ ਰਹਿਣ, ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਰਹਿਣ। ਸਾਰਿਆਂ ਦੇ ਬੱਚੇ ਅਗਿਆਕਾਰੀ ਹੋਣ ਤਰੱਕੀਆਂ ਕਰਨ ਅੱਜ ਚੇਦ ਦਾ ਮਹੀਨਾ ਨਵਾਂ ਸਾਲ ਹੈ ਮੇਰੇ ਵੱਲੋਂ ਸਾਰੀ ਸਾਧ ਸੰਗਤ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਇਸ ਦੇ ਨਾਲ ਹੀ ਉਹਨਾਂ ਨੇ ਸਾਰਿਆਂ ਨੂੰ ਅੱਜ ਦੇ ਪਵਿੱਤਰ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ ਉਹ ਮਹਾਰਾਜ ਦੀ ਅੱਜ ਪਵਿੱਤਰ ਸਥਾਨ ਤੇ ਜਿਹੜਾ ਕਿ ਸਭ ਤੋਂ ਵੱਡਾ ਸਥਾਨ ਆਪਣੇ ਲਈ ਉੱਥੇ ਉਹ ਅਸ਼ੀਰਵਾਦ ਲੈ ਆਏ ਤੇ ਅਸ਼ੀਰਵਾਦ ਲੈ ਆਏ ਵੀ ਸਾਰੇ ਸਾਡੇ ਪੰਜਾਬ ਦੇ ਦੇਸ਼ ਦੇ ਲੋਕ ਸਾਡੇ ਖਸਦੇ ਵਸਦੇ ਰਹਿਣ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਰਹਿਣ ਖੇੜੇ ਰਹਿਣ ਤੇ ਸਾਰਿਆਂ ਦੇ ਬੱਚੇ ਆਗਿਆਕਾਰੀ ਹੋਣ ਤਰੱਕੀਆਂ ਕਰਨ ਤੇ ਜਿਵੇਂ ਕਿ ਚੇਤ ਦਾ ਮਹੀਨਾ ਨਵਾਂ ਸਾਲ ਉਹਦੀ ਮੇਰੇ ਵੱਲੋਂ ਸਾਰੇ ਸਾਧ ਸੰਗਤ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਲੱਖ ਲੱਖ ਮੁਬਾਰਕਬਾਦ ਸਾਰਿਆਂ ਦੇ ਜਿੰਨੇ ਵੀ ਕਾਜ ਨੇ ਜਿੰਨੇ ਵੀ ਕਾਰਜ ਨੇ ਉਹ ਸਫਲ ਹੋਣ ਤੇ ਸਭ ਤੋਂ ਵੱਡੀ ਗੱਲ ਵੀ ਸਾਰੇ ਗੁਰੂ ਦੇ ਲੜ ਲੱਗਣ ਇਹੀ ਮੇਰੇ ਵੱਲੋਂ ਅੱਜ ਗੁਰੂ ਮਹਾਰਾਜ ਦੇ ਮੂਹਰੇ ਖੜ ਕੇ ਇਹੀ ਅਰਦਾਸ ਕਰਕੇ ਆਏ ਆ ਤੇ ਸਾਡੇ ਪੰਜਾਬ ਜਿਹੜਾ ਨਜ਼ਰ ਲੱਗੀ ਆ ਪੰਜਾਬ ਨੂੰ ਉਹ ਵੀ ਤਕਲੀਫਾਂ ਦੂਰ ਹੋਣ ਬਟੂ ਜੀ ਜੋ ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਜਿਆ ਸਿੰਘ ਸਾਹਿਬ ਜੀ ਨੂੰ ਪਿਛਲੇ ਦਿਨਾਂ ਦੇ ਵਿੱਚ ਇਹ ਸੇਵਾ ਮੁਕਤ ਕਰ ਦਿੱਤਾ ਗਿਆ ਤਾਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਇੱਕੋ ਧਾਮ ਸੇਵਾ ਮੁਕਤ ਕਰ ਦੇ ਦਿੱਤਾ ਜਾਣਾ ਜਾਂ ਫਿਰ ਦੋ ਤਰੀਕ ਨੇ ਜਿਹੜੀ ਸਹਾਇਤਾ ਸਨਾਈ ਗਈ ਸੀ ਕੁਸਕੀਰਪਤ ਲੋਨਾਂ ਨੂੰ ਤਾਂ ਤਿੰਨੇ ਸਿੰਘ ਸਾਹਿਬਾਂ ਨੂੰ ਸੇਵਾ ਮੁਕਤ ਕਰ ਦਿੱਤਾ ਕਿਉਂ ਮੈਂ ਸਿਰਫ ਇੱਕ ਗੱਲ ਕਹੂੰਗਾ ਕਿਉਂਕਿ ਚਾਹੇ ਕਿਸੇ ਨੂੰ ਕਿਸੇ ਪਾਰਟੀ ਨਾਲ ਕੋਈ ਸੰਬੰਧਿਤ ਹੋਵੇ ਕਿਸੇ ਧਰਮ ਨਾਲ ਸੰਬੰਧਿਤ ਹੋਵੇ ਜਿਹੜਾ ਵੀ ਕੋਈ ਪੰਜਾਬੀ ਆ ਉਹ ਇਸ ਵੇਲੇ ਹਰ ਆਪਣੀ ਆਪਣੀ ਜਗ੍ਹਾ ਚਿੰਤਿਤ ਇਹਨੂੰ ਕਿਸੇ ਵੀ ਮੈਂ ਸਮਝਦਾ ਇਸ ਵੇਲੇ ਜਿਹੜੀਆਂ ਇਹ ਸਰਮੌਰ ਸਾਡੇ ਸਥਾਨ ਨੇ ਇਹ ਸਾਰੇ ਗੁਰੂ ਨਾਨਕ ਨਾਮ ਲੇਵਾ ਲੋਕਾਂ ਦੇ ਲਈ ਇਹ ਬਹੁਤ ਪਵਿੱਤਰ ਸਥਾਨ ਨੇ ਤੇ ਪ੍ਰਮਾਤਮਾ ਆ ਖੜੇ ਆ ਆਪਾ ਗੁਰੂ ਮਹਾਰਾਜ ਮੂਰੇ ਇਹ ਸਾਰੀਆਂ ਚੀਜ਼ਾਂ ਜਲਦੀ ਤੋਂ ਜਲਦੀ ਠੀਕ ਹੋਣ ਅੱਗੇ ਵੀ ਵਿਵਾਦ ਸਾਡੇ ਸੰਸਥਾਵਾਂ 'ਚ ਸਾਡੇ ਹੁੰਦੇ ਰਹੇ ਆ ਪਰ ਇਸ ਵਾਰ ਜਾਦਾ ਥੋੜੇ ਜਿਹਾ ਲੰਬਾ ਪੈ ਗਿਆ ਟਾਈਮ ਪਰ ਇਹੀ ਮੈਂ ਇੱਕ ਸਿੱਖ ਹੋਣ नाते ਇੱਕ ਪੰਜਾਬੀ ਹੋਣ नाते ਇਹੀ ਆ ਵੀ ਇਹ ਸਾਰੇ ਜਿਹੜੇ ਵਿਵਾਦ ਨੇ ਇੱਕ ਪਰਮਾਤਮਾ ਕਰੇ ਸਭ ਨੂੰ ਸਰਮਤ ਬਖਸ਼ੇ ਤੇ ਚੰਗੇ ਹੋ ਕੇ ਨੇੜੇ ਹੋ ਕੇ ਜਿਹੜੇ ਲੋਕ ਨੇ ਗੱਲ ਨੂੰ ਨੇੜੇ ਲਾਉਣ ਗੱਲ ਨੂੰ ਵਧਾਉਣ ਨਾ ਕਿਉਂਕਿ ਬੜਾ ਨੁਕਸਾਨ ਆਪਣਾ ਹੋ ਰਿਹਾ ਬਹੁਤ ਕਨਵਰਜਨ ਆ ਦੜੀ ਬਹੁਤ ਧਰਮਾਂ ਦੇ ਵਿੱਚ ਪੰਜਾਬੀਆਂ ਦੀ ਹੁੰਦੀ ਜਾ ਰਹੀ ਹੈ ਤੇ ਜੀ ਇਸੇ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਆਪਣੇ ਧਾਰਮ ਨੂੰ ਨਾ ਸੰਭਿਆ ਤਾਂ ਜਿਹੜੀ ਰੇਸ਼ਿਓ ਕਨਵਰਜਨ ਦੀ ਉਹ ਕਿਤੇ ਹੋਰ ਅੱਗੇ ਨਾ ਵਧੇ ਇਹ ਵੱਡੀ ਇੱਕ ਬਹੁਤ ਵੱਡੀ ਜਿਹੜੀ ਸਾਡੇ ਉੱਤੇ ਬਾਕੀ ਚੀਜ਼ਾਂ ਤਾਂ ਹੈ ਹੀ ਹੈ ਪਰ ਸਭ ਤੋਂ ਵੱਡੀ ਮੇਰੀ ਗੱਲ ਹੋ ਰਹੀ ਸੀ ਮinority ਮਿਨਿਸਟਰ ਨਾਲ ਤੇ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਇਸ ਵੇਲੇ ਸਿੱਖਾਂ ਲਈ ਪੰਜਾਬੀਆਂ ਲਈ ਜਿਹੜੀ ਉਹ ਖਤਰੀ ਦੀ ਘੰਟੀ ਹੈ ਪਰ ਜੋ ਅਕਾਲੀ ਦਲ ਦਾ ਰੋਲ ਕੀ ਸਮਝਦੇ ਹੋਏ ਸਾਰੇ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ ਲੇਕਿਨ ਉਸ ਤੋਂ ਬਾਅਦ ਇੱਕੋ ਦਾ ਮੈਂ ਨਹੀਂ ਵੱਡੇ ਫੈਸਲੇ ਲੈ ਲਿੱਤੇ ਜਾਣੇ ਕਿਉਂਕਿ ਪ੍ਰਧਾਨ ਜੋ ਨੇ ਉਹਨਾਂ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਸੀਗਾ ਲੇਕਿਨ ਜਥੇਦਾਰਾਂ ਨੂੰ ਇਦਾਂ ਲਾਹ ਦੇਣਾ ਕਿੰਨੀ ਕਮੇਡੀ ਗੱਲ ਮੈਂ ਤਾਂ ਇੰਨਾ ਹੀ ਕਹੂੰਗਾ ਕਿਉਂਕਿ ਧਰਮ ਦੇ ਵਿੱਚ ਧਰਮ ਦੇ ਸਥਾਨ ਬਹੁਤ ਉੱਚੇ ਆ ਮੈਂ ਤਾਂ ਸਿਰਫ ਗੁਰੂ ਤੋਂ ਉੱਤੇ ਕੋਈ ਨਹੀਂ ਸਾਰੇ ਇਕੱਠੇ ਹੋ ਕੇ ਇਹ ਗੁਰੂ ਮਹਾਰਾਜ ਦੇ ਅਸ਼ੀਰਵਾਦ ਨਾਲ ਇਕੱਠੇ ਹੋ ਜਾਣ ਸਭ ਆਪਣੀਆਂ ਗੱਲਾਂ ਛੱਡ ਕੇ ਉਹ ਬਾਅਦ ਸਾਰਾ ਕੁਝ ਕੀਤਾ ਜਾਂਦਾ ਹੁੰਦਾ ਸਾਰੇ ਇੱਕ ਵਾਰ ਸਿਰ ਜੋੜ ਕੇ ਇਕੱਠੇ ਬਹਿਣਾ ਤਾਂ ਚਾਹੀਦਾ ਆਪਾਂ ਕਿਹੜਾ ਕੋਈ ਦੁਸ਼ਮਣ ਦੇਸ਼ ਆ ਵੀ ਇੱਕ ਦੂਜੇ ਨਾਲ ਇਸ ਤਰੀਕੇ ਨਾਲ ਗੱਲ ਹੋਈ ਆ ਕੁਝ ਬੰਦਿਆਂ ਨੂੰ ਜਿਹੜੇ ਬਹੁਤ ਵੱਡੇ ਵਿਦਵਾਨ ਨੇ ਉਹਨਾਂ ਨੂੰ ਨਾ ਸਿਰਫ ਸਲਾਮਾਂ ਦੇਣ ਲਈ ਨਾ ਟੈਲੀਵਿਜ਼ਨਾਂ ਤੇ ਜਾਂ ਅਖਬਾਰਾਂ ਤੇ ਨਹੀਂ ਜਾਂ ਸੋਸ਼ਲ ਮੀਡੀਆ ਤੇ ਨਹੀਂ ਉਹਨਾਂ ਨੂੰ ਇਕੱਠੇ ਕਰਨ ਦਾ ਭੁੱਲ ਜੋ ਨਿੱਜੀ ਗੁੱਸੇ ਕੀ ਨੇ ਕੀ ਕਿਸੇ ਦੇ ਨਾਲ ਤੁਹਾਡੀ ਨਫ਼ਰਤ ਆ ਪਰ ਜਿਨ੍ਹਾਂ ਨੂੰ ਪੰਜਾਬ ਪੰਜਾਬੀ ਜਿਨ੍ਹਾਂ ਨੂੰ ਵਿਦਵਾਨ ਸਮਝਦੇ ਆ ਲੋਕ ਵਾਕਈ ਸਾਡੇ ਸੰਤ ਮਹਾਂਪੁਰਸ਼ ਨੇ ਜਿਨ੍ਹਾਂ ਦਾ ਹੋਰ ਕਦ ਕਦ ਸਾਨੂੰ ਲੋੜ ਜਿਹੜੀ ਮੈਂ ਇਹ ਨਹੀਂ ਸਮਝਦਾ ਲੋਕ ਉਹਨਾਂ ਨੂੰ ਸਮਰਪਿਤ ਆ ਤੇ ਫਿਰ ਉਹਨਾਂ ਦੀ ਸਮਾਜ ਚ ਲੋੜ ਅੱਜ ਉਹਨਾਂ ਨੂੰ ਉੱਠਣਾ ਚਾਹੀਦਾ ਉਹਨਾਂ ਨੂੰ ਉੱਠ ਕੇ ਇਹ ਗੱਲ ਨੂੰ ਨੇੜੇ ਲਾਉਣਾ ਚਾਹੀਦਾ ਗੱਲ ਨੂੰ ਨਿਵੇੜਨਾ ਚਾਹੀਦਾ ਸਾਡੇ ਨੀ ਨਹੀਂ ਕਿ ਸਾਵਾ ਪਰੇਸ਼ਾਨ ਨਹੀਂ ਕਿ ਸੰਤਮਤ ਮਹਾਪੁਰਸ਼ ਇਤਿਹਾਸ ਵਿੱਚ ਜ਼ਰੂਰ ਪੜ੍ਹਣ ਇਹ ਨਹੀਂ ਵੀ ਸੋਚਣ ਵੀ ਜੇ ਸਾਡੇ ਤੇ ਕੋਈ ਛਿੱਟਾ ਪੈ ਜਾਏਗਾ ਅਸੀਂ ਕੀ ਲੈਣਾ ਪਰ ਉਹ ਸਥਿਤੀ ਨਹੀਂ ਕਿ ਮੈਂ ਤੁਹਾਨੂੰ ਬਾਰ ਬਾਰ ਜਿਹੜੀ ਮੇਰੀ ਮੇਰੀ ਕੋਈ ਬਾਦਲ ਸਾਹਮਣਾ ਜਾਂ ਦੂਜਾ ਗਰੁੱਪ ਜਾਂ ਤੀਜਾ ਗਰੁੱਪ ਮੇਰੀ ਗੱਲ ਇਹ ਨਹੀਂ ਗੀ ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਨਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ ਉਹ ਚਿੰਤਾਜਨਕ ਗੱਲ ਆ ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਈ ਅਕਾਲੀ ਦਲ ਦੇ ਪ੍ਰਧਾਨ ਨੂੰ ਬਚਾਉਣ ਦੇ ਲਈ ਡਕਟਰ ਦੇ ਦੱਸੇ ਦਾ ਇਹ ਦੱਸੋ ਮੈਂ ਇਹਦੋਂ ਬਾਅਦ ਮੈਂ ਡਕਟਰ ਦੇ ਦੱਸੇ ਦਾ ਇਹ ਕਤਲ ਕੋਸ਼ਿਸ਼ ਕੀਤੀ ਜਾਦੀ ਕਿਵੇਂ ਦਿਖਦੇ ਸਕੇ ਮੈਂ ਇਹਦੋਂ ਬਾਅਦ ਕੁਝ ਨਹੀਂ ਕਹਿ ਸਕਦਾ ਮੈਂ ਤੁਹਾਨੂੰ ਬਾਰ ਬਾਰ ਇਹ ਗੱਲ ਕਹੀ ਆ ਵੀ ਜੇ ਮੈਂ ਵੀ ਕੋਈ ਫਿਰ ਫਿਰ ਗੱਲ ਕੀ ਹੋਈ ਗੱਲ ਨੂੰ ਇਸ ਵੇਲੇ ਨੇੜੇ ਜੋੜਨ ਦੀ ਲੋੜ ਆ ਕਿਸੇ ਦੇ ਉਲਟ ਕਿਸ ਦੇ ਹੱਕ 'ਚ ਬੋਲਣ ਦੀ ਧੜੇਬੰਦੀ ਤੋਂ ਸਭ ਨੂੰ ਨੇੜੇ ਲਾਉਣ ਦੀ ਗੱਲ ਕੋਸ਼ਿਸ਼ ਕਰਨੀ ਚਾਹੀਦੀ ਆ ਤੇ ਮੇਰੇ ਤੋਂ ਬਹੁਤ ਸਿਆਣੇ ਆ ਮੈਂ ਮੈਂ ਕੋਈ ਇਹ ਗੱਲਾਂ ਦੇ ਵਿੱਚ ਕੋਈ ਬਹੁਤ ਸਿਆਣਾ ਨਹੀਂਗਾ ਪਰ ਬਹੁਤ ਆਪਣੇ ਕਮੀ ਆ ਪਰਿਵਾਰਾਂ ਦੇ ਵਿੱਚ ਵੱਡੇ ਹੀ ਨਿਵੇੜਦੇ ਹੁੰਦੇ ਆ ਜਦੋਂ ਕੋਈ ਫਰਕ ਪੈ ਜੇ ਆਪਸ ਵਿੱਚ ਪਰਿਵਾਰਾਂ ਚ ਜੇ ਹੁਣ ਇਹ ਪਰਿਵਾਰ ਚ ਫਰਕ ਪਿਆ ਤੇ ਆਖਿਰ ਇਕੱਠੇ ਵੀ ਕਰਨਾ ਕਿ ਨਹੀਂ ਕਰਨਾ ਕਿਸੇ ਨੇ ਕਿਰਪਾਨਾਂ ਕੱਢ ਲੀਆਂ ਹੁਣ ਬਥੇਰੀਆਂ ਕੁਰਬਾਨਾਂ ਨੂੰ ਹੁਣ ਅੰਦਰ ਪਾਓ ਪਰ ਲਗੀ ਠੀ ਵਲੋ ਸੁਖਬੀਰ ਸਿੰਘ ਬਸ ਇਸ ਗੱਲ ਤੇ ਹੋਰ ਆ ਤੁਸੀਂ ਹੋਰ ਭਗਵੰਤ ਮਾਨ ਸਰਕਾਰ ਬਾਰੇ ਹੋਰ ਬਾਰੇ ਗੱਲਾਂ ਕਰੋ ਇਹ ਤਾਂ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ ਆ ਜਿਹੜਾ ਹਾਈਵੇ ਬਣ ਰਿਹਾ ਸੀਗਾ ਤਾਂ ਉਸ ਦੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ ਦੇਖੋ ਜੀ ਨੂੰ ਛੱਡੋ ਇਹ ਤਾਂ ਜੋ ਹੈ ਹੀ ਹੈ ਆਉਣ ਵਾਲੇ ਦਿਨਾਂ 'ਚ ਮੈਂ ਇੱਕ ਥੋੜੇ ਰਾਹੀਂ ਸਾਰੇ ਜਥੇਬੰਦੀਆਂ ਨੂੰ ਕਿਸਾਨ ਸਾਰੇ ਪੋਲੀਟਿਕਲ ਪਾਰਟੀਆਂ ਨੂੰ ਅਸੀਂ ਕੁਝ ਮਹੀਨਿਆਂ 'ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਉਹ ਚਾਹੇ ਮਾਲਵੇ 'ਚ ਹੋਵੇ ਚਾਹੇ ਦੁਆਬੇ 'ਚ ਹੋਵੇ ਚਾਹੇ ਮਾਝੇ 'ਚ ਹੋਵੇ ਜਿਹੜੇ ਵੀ ਪਿਛਲੇ ਦਿਨਾਂ 'ਚ ਸਾਡੇ ਲਾਈਨਾਂ ਐ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ ਸਾਡੇ ਚੰਡੀਗੜ੍ਹ ਨੂੰ ਜੋੜਨ ਲਈ ਆਪਸ ਵਿੱਚ ਮਾਲਵਾ ਨੂੰ ਜੋੜਨ ਲਈ ਇੱਧਰ ਤਲਵਾਲਾ ਜਿਹੜਾ ਇਹ ਉਹਨੂੰ ਚੰਡੀਗੜ੍ਹ ਨਾਲ ਜੋੜਨ ਲਈ ਬੜਾ ਕੁਝ ਚੱਲ ਰਿਹਾ ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ ਏਰੀਆ ਸਾਰਾ ਰਾਜਪੁਰਾ ਮੋਹਾਲੀ ਲਾਈਨ ਮੇਰਾ ਇਸ ਗੱਲ 'ਚ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ ਇਹਦੇ ਵਿੱਚ ਘੱਟੋ-ਘੱਟ 5-7000 ਕਰੋੜ ਰੁਪਈਆ ਉਹ ਸਾਡੇ ਪੰਜਾਬ ਚ ਆਊਗਾ 5-7000 ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ ਨਵੇਂ ਟ੍ਰੇਨਾਂ ਚੱਲਣਗੀਆਂ ਤੇ ਇਹ ਲੋਡ ਆ ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ ਜਦੋਂ ਇਹ ਪ੍ਰੋਜੈਕਟ ਆਉਣਗੇ ਕਿਉਂਕਿ ਅਜੇ ਤੱਕ ਰੇਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ ਮੈਂ ਸਾਰੇ ਹੀ ਪੰਜਾਬੀਆਂ ਨੂੰ ਅੱਜ ਹੀ ਮੈਂ ਬੇਨਤੀ ਕਰਦਾ ਪਵਿੱਤਰ ਸਥਾਨ ਤੇ ਖੜਾ ਹੋ ਕੇ ਵੀ ਜਦੋਂ ਉਹ ਟਰੈਕ ਪ੍ਰੋਜੈਕਟ ਚੱਲਣਗੇ ਬਿਲਕੁਲ ਸਹੀ ਪੈਸੇ ਮਿਲਣਗੇ ਸਭ ਕੁਝ ਹੋਊਗਾ ਪਰ ਇਹ ਤੀਜਾ ਜ਼ਰੂਰੀ ਨੇ ਸਾਡਾ ਤਖਤ ਸਾਬ ਤਲਵੰਡੀ ਸਾਹਿਬ ਨੂੰ ਰਾਮਾ ਮੰਡੀ ਤੋਂ ਜੋੜਨ ਦੀ ਟਰੈਕ ਦੀ ਗੱਲ ਆ ਇਸੇ ਤਰੀਕੇ ਨਾਲ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜੋੜਨ ਦੀ ਗੱਲ ਆ ਇਹ ਟਰੈਕ ਬਣਨ ਲਈ ਮੈਂ ਅੱਜ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵੀ ਜਦੋਂ ਇਹ ਟਰੈਕ ਬਣਨ ਵੱਧ ਤੋਂ ਵੱਧ ਜ਼ਮੀਨਾਂ ਦੇ ਭਾਅ ਲੈਣ ਰੇਟ ਲੈਂਡ ਕੋਈ ਕਮੀ ਨਹੀਂ ਪਰ ਇਹ ਪ੍ਰੋਜੈਕਟਾਂ ਨੂੰ ਸਾਰੀਆਂ ਪਾਰਟੀਆਂ ਤੇ ਸਾਰੇ ਕਿਸਾਨ ਜਿੱਥੇ ਬੰਦੀਆਂ ਇਹਨੂੰ ਆਪਣਾ ਸਵਾਗਤਨ ਦੇਣ ਜਦੋਂ ਵੀ ਇਹ ਆਗੇ ਪ੍ਰੋਜੈਕਟ ਕਿਉਂਕਿ ਹਜੇ ਹਰੇਕ ਡਰਦਾ ਏ ਵੀ ਯਾਰ ਜੇ ਕਿਤੇ ਬਣਾਉਣਗੇ ਪਰ ਮੈਂ ਸਾਰਾ ਕੰਮ ਇਹ ਸ਼ੁਰੂ ਕੁਝ ਮਹੀਨਿਆਂ 'ਚ ਲੱਗੇ ਆ ਕਰਨ ਸਾਡੇ ਨਰਿੰਦਰ ਮੋਦੀ ਜੀ ਤੇ ਅਸ਼ਰਵੀ ਅਸ਼ਨਵ ਜੀ ਜਿਹੜੇ ਉਹਨਾਂ ਦੇ ਇਹ तकरीबन ਜਿਹੜਾ ਹੈ ਉਹਨਾਂ ਦੀ yes ਹੋ ਚੁੱਕੀ ਹੈ ਤੇ ਇਹ ਜਦੋਂ ਧਰਾਤਲ ਤੇ ਥੱਲੇ ਆ ਕੇ ਪ੍ਰੋਜੈਕਟ ਫਿਰ ਸਾਡੇ ਪੰਜਾਬੀਆਂ ਦੇ ਹੱਥ ਆ ਉਹ ਪ੍ਰੋਜੈਕਟਾਂ ਨੂੰ ਅੱਗੇ ਵਧਾਉਣਾ ਨਸ਼ਾ ਸਰਕਾਰ ਨੇ ਨਸ਼ਾ ਕਾਰਵਾਈ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਕਿਉਂ ਨਸ਼ਾ ਵਿਰੋਧ ਨੂੰ ਲੈ ਕੇ ਤੁਸੀਂ ਗੱਲ ਕਰ ਰਹੇ ਹੋ ਯਾਰ ਜਿਹੜਾ ਬੰਦਾ ਆਪ ਜਿਹੜਾ ਨਸ਼ੇ 'ਚ ਰਹਿੰਦਾ ਹੈ ਜਾਂ ਆਪ ਜਿਹੜਾ ਨਸ਼ਾ ਮੁਕਤ ਨਹੀਂਗਾ ਉਹ ਕਿਹੜਾ ਨਸ਼ਾ ਮੁਕਤ ਕਰੂਗਾ ਇਸ ਕਰਕੇ ਇਹ ਸਭ ਡਰਾਮੇ ਆ ਇੱਕ ਗੱਲ ਮੇਰੀ ਮੈਂ ਤੁਹਾਨੂੰ ਧਿਆਨ ਨਾਲ ਇਹ ਗੱਲ ਮੇਰੀ ਮੈਂ ਕਹਿਣਾ ਚਾਹੁੰਦਾ ਵੀ ਇਹ ਜਿੰਨੇ ਵੀ ਪ੍ਰੋਗਰਾਮ ਨੇ 3 ਸਾਲ ਪਹਿਲਾਂ ਇਹ ਕਿੱਥੇ ਸੁੱਤੇ ਪਏ ਸੀ ਇਹ ਤਾਂ ਸਿਰਫ ਦਿੱਲੀ ਇਲੈਕਸ਼ਨ ਹਾਰਨ ਤੋਂ ਬਾਅਦ ਇਹ ਸਿਰਫ ਮੀਡੀਆ ਦੇ ਮੂਤਰ ਮਾਕੀਤਾ ਜਾ ਰਿਹਾ ਮੇਰੀ ਗੱਲ ਸੁਣੋ ਪੰਜਾਬ ਦੇ ਵਿੱਚ ਕਦੇ ਯਾਰ ਗਰਾਉਂਡਾਂ 'ਚ ਬੱਚੇ ਮਰਦੇ ਵੀ ਦੇਖੇ ਸੀ ਇਹ ਸਥਿਤੀ ਤਾਂ ਕਦੇ ਜਦੋਂ ਅੱਤਵਾਦ ਸੀ ਉਦੋਂ ਦੀ ਸਥਿਤੀ ਸੀ ਕਿਵੇਂ ਕੱਲ ਸੀਓ ਦੌੜ ਦੇ ਵਿੱਚ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਖੰਨਾ ਪੁਲਿਸ ਦੇ ਕਿ ਮੈਂ ਇੱਕ 8 ਸਾਲ ਬੱਚਾ ਕਿਡਨੈਪ ਕਰ ਲਿਆ ਗਿਆ ਇਹ ਕਦੇ ਪੰਜਾਬ ਚ ਸੁਣਿਆ ਸੀ ਫਰੋਤੀ ਲਈ ਕਿਡਨੇ ਬਾਅਦ ਚ ਛਡਾ ਲਿਆ ਨਾ ਛਡਾ ਲਿਆ ਉਹ ਤਾਂ ਬਹੁਤ ਵੱਡੀ ਗੱਲ ਆ ਪਰ ਇਸ ਪੰਜਾਬ ਚ ਹੋ ਪੀ ਰਿਹਾ ਇੱਥੇ ਟੂਰਨਾਮੈਂਟ ਫੁੱਟਬਾਲ ਦਾ ਚੱਲ ਰਿਹਾ ਸੀ ਉਹ ਬੱਚੇ ਦੇ ਗੋਲੀ ਗਰਾਊਂਡ ਦੇ ਵਿੱਚ ਇਹ ਅਮਨ ਜਿਹੜਾ ਨੰਗਲ ਅੰਬੀਆਂ ਸੀ ਉਹ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ ਹੁਣ ਬੱਚਿਆਂ ਤੱਕ ਮਾਰਨ ਤੱਕ ਆ ਗਿਆ ਬਿਲਕੁਲ ਕਾਨੂੰਨ ਦੀ ਸਥਿਤੀ ਬਾਹਰੋਂ ਨਿਕਲ ਚੁੱਕੀ ਆ ਤੁਸੀਂ ਕੋਈ ਚੈਨਲ ਲਾ ਲੋ ਤੁਹਾਡਾ ਕੋਈ ਮੈਂ ਕਹਿੰਦਾ ਲਾ ਲੋ ਕੀ ਆਊਗਾ ਟਾਪ ਆ ਪੱਜਾ ਖਬਰਾਂ ਹਰ ਜ਼ਿਲ੍ਹੇ ਦੇ ਵਿੱਚ ਇੱਥੇ ਗੋਲੀ ਚੱਲ ਗਈ ਜੀ ਇਹਦੇ ਗਿੱਟੇ 'ਚ ਮਾਰੀ ਜੀ ਇਹਦੇ ਪੱਟ 'ਚ ਮਾਰੀ ਜੀ ਇਹਦੇ ਆਹ ਹੋ ਗਿਆ ਇਹਦੀ ਵੀਡੀਓ ਬਣ ਗਈ ਜੀ ਇਹਦੇ ਮੋਟਰਸਾਈਕਲ ਭੱਜੇ ਜਾ ਰਹੇ ਆ ਇਹਦੇ ਲੁੱਟ ਹੋ ਗਈ ਜੀ ਹੋਰ ਪੰਜਾਬ 'ਚ ਕੁਝ ਹੋ ਰਿਹਾ ਏ ਇਹ ਇੰਨੀ ਦਰਦਨਾਕ ਸਥਿਤੀ ਹਰ ਜ਼ਿਲ੍ਹੇ ਦੀ ਤੇ ਉਸ ਤੋਂ ਬਾਅਦ ਆ ਨਵਾਂ ਕੰਮ ਜਿਹੜਾ ਪੁਲਿਸ ਨੇ ਫੜ ਲਿਆ ਕਦੇ ਯੋਗੀ ਸਾਹਿਬ ਮੰਗੂ ਜਿਹੜਾ ਇੱਕਦਾਂ ਟਾਪ ਦਾ ਬੰਦਾ ਟਾਪ ਦਾ ਜਿਹਦੇ ਸਿਰ ਤੇ ਸੌ ਕਤਲ ਹੋਣ ਜਾਂ ਉਹਦੀਆਂ ਡਕੈਤੀਆਂ ਹੋਣ ਉਸ ਬੰਦੇ ਦਾ ਇੱਕ ਦਾ ਸਾਲ ਚ ਇੱਕ ਇਨਕਾਊਂਟਰ ਕਰੋ ਤੇ ਪਤਾ ਲੱਗ ਜੇ ਤੇ ਜਿਹੜਾ ਅਰਮਾ ਖਰਬਾ ਦਾ ਜਿਹੜਾ ਨਸ਼ਾ ਵੇਚਦਾ ਉਹਦਾ ਘਰ ਤੋੜੋ ਤਾਂ ਪਤਾ ਲੱਗੇ ਆ ਪਤਾ ਨਹੀਂ ਕਿਹਨਾਂ ਦੇ ਚਿੰਦੀ ਤੋਰਾਂ ਦੇ ਇੱਕ ਐਸਐਸਪੀ ਦੇਖ ਕੇ ਦੂਜਾ ਵੀ ਮੈਂ ਨਾ ਪਿੱਛੇ ਰਹਿ ਜਾ ਜੇ ਬਠਿੰਡੇ ਚ ਕਰ ਲਿਆ ਤਾਂ ਫਰੀਦਕੋਟ ਵਾਲਾ ਤੋੜੀ ਜਾਂਦਾ ਫਰੀਦਕੋਟ ਦਾ ਬਰਨਾਲੇ ਵਾਲਾ ਤੋੜੀ ਜਾਂਦਾ ਮਤਲਬ ਮੇਰਾ ਕਹਿਣ ਦਾ ਇਹ ਗਾਂਜੇ ਵਾਲੇ ਕੁੜੀਆਂ ਵਾਲੇ ਇਹਨਾਂ ਨਾਲ ਕਰੇ ਤੇ ਕੁਝ ਨਹੀਂ ਬਣਦਾ ਇਸ ਕਰਕੇ ਜਿੱਥੋਂ ਵੱਡੀ ਆਖਰ ਇਹਨਾਂ ਕੋਲ ਨਸ਼ਾ ਕਿੱਥੋਂ ਪਹੁੰਚ ਰਿਹਾ ਮੈਨੂੰ ਐਦੂੰ ਗੱਲ ਅੱਗੇ ਤੁਰਦੀ ਹੋਈ ਨਹੀਂ ਗਈ ਕੀ ਜਿਹੜਾ ਇਹ ਕੁੜੀਆਂ ਵਾਲੇ ਨੇ ਜਿਨ੍ਹਾਂ ਕੋਲੇ ਗ੍ਰਾਮਾਂ 'ਚ ਹੁੰਦਾ ਏ ਮੈਂ ਕਹਿੰਦਾ ਬਹੁਤ ਚੰਗੀ ਗੱਲ ਆ ਇਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ ਬਖਸ਼ਣਾ ਨਹੀਂ ਪਰ ਇਹਨਾਂ ਤੋਂ ਅੱਗੇ ਕਿੱਥੋਂ ਆਉਂਦਾ ਉੱਥੇ ਕਿਉਂ ਨਹੀਂ ਪਹੁੰਚ ਰਹੇ ਤਿੰਨ ਸਾਲ ਹੋ ਗਏ ਤੁਸੀਂ ਆ ਜਿਹੜੇ ਜਿਵੇਂ ਕਹਿੰਦੇ ਚਿੰਦੀ ਚੋਰ ਜੇਬ ਚੋਰਾਂ ਵਾਲੇ ਹੁੰਦੇ ਆ ਪਾਕਟ ਕਰਨ ਵਾਲੇ ਉਹਨਾਂ ਨੂੰ ਜਿਹੜੇ ਵੱਡੇ ਜਿਹੜੀ ਇਹ ਸਪਲਾਈ ਦਿੰਦੇ ਆ ਕਵਾਂਟਲਾਂ 'ਚ ਟਨਾਂ 'ਚ ਉਹ ਕਿੱਥੇ ਆ ਉਹਨਾਂ ਦੇ ਘਰ ਅੱਜ ਤੱਕ ਕਿਉਂ ਨਹੀਂ ਢਏ ਇਸ ਕਰਕੇ ਇਹ ਡਰਾਮਾ ਹੈ ਉਹ ਨਮਾ ਕੰਮ ਇੱਕ ਕਰ ਲਿਆ ਉਹ ਐਨਕਾ ਜੀ ਲਾਈ ਬੈਠਾ ਸੀ ਕਾਲੀਆਂ ਐਨਕਾਂ ਹੀ ਲਾਲੀਆਂ ਮੈਂ ਤਾਂ ਇਸ ਗੱਲ ਤੇ ਹੈਰਾਨ ਆ ਆ ਬਜਟ ਆ ਰਿਹਾ ਬਜਟ ਕਦੇ ਸੁਣਿਆ ਜਿਹੜਾ ਇੱਕ ਦਿਨ ਪਹਿਲਾਂ ਫਰਾਈਡੇ ਆ ਉਸ ਦਿਨ ਉੱਠ ਜੂਗਾ ਕੁੱਲ ਰਹਿ ਗਏ ਦਿਨ 5 5 ਦਿਨਾਂ ਚ ਕੋਈ ਮੁਲਾਜ਼ਮਾ ਆ ਹਾਲ ਹੋਗੀ ਜਿੰਨਾ ਵੀ ਕਰਜ਼ਾ ਲੈ ਸਕ ਜਿੰਨੀ ਇੱਕ ਸੂਬੇ ਨੂੰ ਕਰਜ਼ਾ ਲੈਣ ਦੀ ਪਰਮਿਸ਼ਨ ਆ ਉਹ ਕਰਜ਼ਾ ਲੈਣ ਦੀ ਲਿਮਟ ਵੀ ਪਾਰ ਕਰ ਗਏ ਨਾ ਤਨਖਾਹਾਂ ਦੇਣ ਨੂੰ ਪੈਸਾ ਇਹ ਨਾ ਪੈਨਸ਼ਨ ਦੇਣ ਨੂੰ ਪੈਸਾ ਡਿਵੈਲਪਮੈਂਟ ਕੋਈ ਸੜਕ ਕੋਈ ਪੋਲੋ ਤਾਂ ਭੁੱਲ ਹੀ ਜਾਓ ਇਸ ਕਰਕੇ ਹਾਲਾਤ ਬੜੇ ਮਾੜੇ ਆ ਤੁਸੀਂ ਅੱਗੇ ਬਜਟ 'ਚ ਦੇਖਿਓ ਹਜ਼ਾਰ ਹਜ਼ਾਰ ਰੁਪਈਆ ਜਿਹੜੀ ਗੱਲ ਕਰਦੇ ਇਹਨਾਂ ਕੋਲ ਤਾਂ ਟੋਟਲੀ ਜਿਹੜਾ ਪੈਸਾ ਡਿਵੈਲਪਮੈਂਟ ਲਈ ਹੈ ਨਹੀਂ ਹਜ਼ਾਰ ਰੁਪਈਆ ਕਿੱਥੋਂ ਦੇ ਦੇਣਗੇ ਕਿਸੇ ਮਾਨਤੀ ਨੂੰ ਉਹ ਸਭ ਫਰੌਡ ਆ ਹੁਣ ਉਹਨੇ ਐਨਕਾ ਹੀ ਲਾ ਲੀਆਂ ਵੀ ਬੇਸ਼ਰਮ ਜਿਹੜੀ ਐਨਕਾਂ ਆ ਉਹ ਅੱਖਾਂ ਜਿਹੜੀਆਂ ਇੰਨੀਆਂ ਬੇਸ਼ਰਮੀ ਨਾਲ ਝੁ ਕਿਸੇ ਨਾਲ ਅੱਖ ਅੱਖ ਮਲਾ ਨਹੀਂ ਸਕਦਾ ਤੇ ਉਹ ਐਨਕਾ ਲਾ ਕੇ ਕੰਮ ਸਰ ਰਿਹਾ ਵੀ ਮੇਰੀ ਨਿਗਾ ਕਿਸੇ ਨਾਲ ਅੱਖ ਮਿਲੇ ਹੀ ਨਾ ਦੂਜਾ ਇਹ ਵੀ ਪਤਾ ਲੱਗ ਰਿਹਾ ਵੀ ਥੱਲੇ ਦੂਜਾ ਕੰਮ ਵੀ ਹੋਇਆ ਹੋਇਆ ਇੱਕ ਤੁਸੀਂ ਆਹੀ ਅੰਮ੍ਰਿਤਸਰ ਸਾਹਿਬ 'ਚ ਔਮਨਸ ਡੇ ਤੇ ਪਵਿੱਤਰ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਕੇ ਔਮਨ ਡੇਸ ਤੇ ਇਹ ਕਿਹਾ ਵੀ ਮੇਰੀ ਵਾਈਫ ਆ ਜਿਹੜੀ ਘਰ ਵਾਲੀ ਆ ਮੇਰੀ ਚੀਫ ਮਿਨਿਸਟਰ ਕਹਿ ਰਿਹਾ ਵੀ ਜਿਹੜੀ ਮੇਰੀ ਵਾਈਫ ਆ ਉਹ ਮੈਨੂੰ ਘਰੇ ਜਾਂਦਿਆਂ ਨੂੰ ਕਹਿੰਦੀ ਆ ਵੀ ਤੁਹਾਨੂੰ ਤਾਂ ਅਕਲ ਨਹੀਂ ਜਿਹਨੂੰ ਜਿਹਦੀ ਘਰ ਵਾਲੀ ਇਹ ਕਵੇ ਵੀ ਤੈਨੂੰ ਅਕਲ ਨਹੀਂ ਉਹਦੇ ਬਾਕੀ ਉਹਦੀ ਇੱਜ਼ਤ ਕੀ ਰਹਗੀ ਜਿਹਨੇ ਇਹ ਕਹਿਤਾ ਮੇਰੀ ਘਰ ਵਾਲੀ ਕਹਿੰਦੀ ਆ ਵੀ ਤੂੰ ਕਤੌਲੀਏ ਕਿੱਥੇ ਸਿੱਟਣਾ ਕੱਪੜੇ ਕਿੱਥੇ ਸਿੱਟਦਾ ਜਿਹਨੂੰ ਇਹ ਕਹਿ ਰਹੇ ਆ ਸਟੇਜ ਤੇ ਗਿਆ ਤੁਹਾਡੇ ਚੈਨਲਾਂ ਤੇ ਵੀ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ ਮਾਨ ਸਾਹਿਬ ਸੀਐਮ ਸਾਹਿਬ ਤੁਹਾਨੂੰ ਅਕਲ ਨਹੀਂ ਜਿਹਦੇ ਘਰ ਵਾਲੀ ਇਹ ਕਹਿਤਾ ਵੀ ਇਹਨੂੰ ਅਕਲ ਨਹੀਂ ਤੇ ਫਿਰ ਗੱਲ ਹੁਣ ਕਹਿ ਗਈ ਰਹਿ ਗਈ ਕੋਈ ਕਹਿਣ ਵਾਲੇ ਇਸ ਕਰਕੇ ਦੁਨੀਆ ਨੂੰ ਪਤਾ ਲੱਗ ਗਿਆ ਜਿਹੜੀ ਵਾਈਫ ਆ ਉਹਦੀ ਉਹ ਸੱਚ ਬੋਲਦੀ ਆ ਧਰਮ ਪਤਨੀ ਤਾਂ ਸੱਚ ਬੋਲੂਗੀ ਨਾ ਤੇ ਉਹ ਗੱਲ ਖਾਦੀ ਪੀਤੀ ਚ ਉਹਨਾਂ ਨੇ। ਸ਼੍ਰੀ ਅੰਮ੍ਰਿਤਸਰ ਆ ਕੇ ਲੋਕਾਂ ਨਾਲ ਗੱਲ ਕਰਦੇ ਆ। ਜੀ। ਕਾਂਗਰਸ ਦੇ ਵਿੱਚ ਪ੍ਰਧਾਨ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ। ਚਲੋ ਆਪਾਂ ਕੀ ਲੈਣਾ ਕਾਂਗਰਸ ਦਾ ਇਹੀ ਕੰਮ ਚੱਲਣਾ ਏ। ਇਸ ਵਕੀਲਾ ਨੇ ਉਹਨਾਂ ਦੀ ਤੁਸੀਂ ਬੀਜੇਪੀ ਦੀ ਤਿਆਰੀ ਕਰੋ। ਬੀਜੇਪੀ ਸਤਾਈ ਚ ਆ ਰਹੀ ਆ। ਜੀ। ਇੱਕ ਗੱਲ ਸੁਣ ਲਓ। ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਨ੍ਹਾਂ ਨੇ ਡਬਲ ਇੰਜਨ ਦੀ ਸਰਕਾਰ 27 ਚ ਸਾਰਾ ਕੁਝ ਕਿਸਾਨਾਂ ਦੇ ਕਰਜ਼ੇ ਵੀ ਮਾਫ ਕਰਾਂਗੇ। ਸਾਨੂੰ ਹੋਰ ਸਭ ਕੁਝ ਵੀ ਕਰਾਂਗੇ ਜੇ 1 ਲੱਖ ਕਰੋੜ ਰੁਪਇਆ ਬਿਹਾਰ ਚ ਮਿਲ ਸਕਦਾ ਕਰਨਾਟਕ ਆ ਮਿਲ ਸਕਦਾ ਜਾਂ ਹੋਰ ਕਿਤੇ ਮਿਲ ਸਕਦਾ ਤੇ ਸਾਡੀ ਕੁਏ ਨਹੀਂ ਮਿਲ ਸਕਦਾ ਇਸ ਕਰਕੇ ਬੀਜੇਪੀ ਕੋਈ ਵੀ ਬੀਜੇਪੀ ਕਸਰ ਨਹੀਂ ਰਹੂਗੀ ਕਮੀ ਨਹੀਂ ਜੋ ਕਿ 27 ਦੇ ਵਿੱਚ ਡਬਲ ਇੰਜਨ ਦੀ ਸਰਕਾਰ ਆ ਜਿਹੜੀ ਉਰੇ ਆਏਗੀ ਤੇ ਸਾਡਾ ਸੂਬਾ ਵੀ ਯੂਪੀ ਵੰਗੂ ਰਾਜਸਥਾਨ ਵੰਗੂ ਹਰਿਆਣੇ ਵੰਗੂ ਓਡੀਸ਼ਾ ਵੰਗੂ ਮੱਧ ਪ੍ਰਦੇਸ਼ ਵੰਗੂ ਮਹਾਰਾਸ਼ਟਰ ਵੰਗੂ ਸਾਡਾ ਸੂਬਾ ਵੀ ਉਹ ਦਿਨ ਦੁਆਰਾ ਆਉਣਗੇ ਵੀ ਰੰਗਲਾ ਪੰਜਾਬ ਬਣੇਗਾ ਅੰਦਾਜ਼ਾ ਲਾਓ ਤੁਸੀਂ ਇੱਕ ਮਹਾਰਾਸ਼ਟਰ ਹੈ ਮਹਾਰਾਸ਼ਟਰ ਕੱਲਾ ਮੁੰਬਈ ਸ਼ਹਿਰ ਆ ਜਿਹੜਾ ਕੱਲਾ ਮੁੰਬਈ ਸ਼ਹਿਰ 64000 ਕਰੋੜ ਰੁਪਈਆ ਇਕੱਲੇ ਸ਼ਹਿਰ ਦਾ ਬਜਟ ਆ ਇੱਥੇ 4000 ਕਰੋੜ ਰੁਪਈਆ 4000 ਕਰੋੜ 4000 ਕਰੋੜ ਸਾਰੇ ਪੰਜਾਬ ਸਰਕਾਰ ਦਾ ਬਜਟ ਆ ਇਹ ਤੁਸੀਂ ਅੰਦਾਜ਼ਾ ਲਾ ਲਓ ਵੀ 4000 ਕਰੋੜ ਚੋਂ ਸਾਰੇ ਮਹਿਕਮਿਆਂ ਨੂੰ ਜੇ ਵੰਡ ਲਈਏ ਨਾ ਤੇ 2-200-100 ਕਰੋੜ ਰੁਪਈਆ ਹੁੰਦਾ ਇੰਦ ਅਜਾ ਲਾਲੂ ਉਹਦੇ ਨਾਲ ਕਿਹੜਾ ਸਕੂਲ ਬਣ ਜਾਊ ਕਿਹੜੀ ਲੈਬ ਬਣ ਜਾਊ ਕਿਹੜਾ ਪੁਲ ਬਣ ਜਾਊ ਕਿਹੜਾ ਕੁਝ ਹੋ ਜਾਊ ਇਸ ਕਰਕੇ ਇਹ ਤਾਂ ਕੰਮ ਛੁੱਟੀ ਹੋ ਗਈ ਆ ਤੇ ਬਾਕੀ ਗੱਲ ਤੁਹਾਨੂੰ ਮੈਂ ਧਰਮਪਤਨੀ ਗੁਰਪ੍ਰੀਤ ਜੀ ਨੇ ਜਿਹੜਾ ਬਿਆਨ ਦਿੱਤਾ ਉਹ ਤੁਸੀਂ ਸਮਝ ਲਓ ਹੁਣ ਜੇ ਇਤੋਂ ਬਾਅਦ ਵੀ ਨਾ ਸਮਝੇ ਕੋਈ ਤੇ ਫਿਰ ਉਹ ਨਾ ਸਮਝੇ ਸਰ ਕੇਂਦਰ ਸਰਕਾਰ ਕੋਲ ਕੰਟਾ ਕਾਫੀ ਦੇ ਤੋ ਪੇਨ ਕਰਦੇ ਵੀ ਐਸਪੀਸੀ ਇਲੈਕਸ਼ਨ ਕਰਵਾਇਦਾ ਹੈ ਕਾਫੀ ਵਿਰੋਧ ਕੀਤਾ ਜਾ ਰਿਹਾ ਕਿਵੇਂ ਦੇਖਦੇ ਆਪਾਂ ਉਹ ਐਸਪੀਸੀ ਤਾਂ ਅਲੱਗ ਇੱਕ ਇੱਕ ਬੋਰਡ ਆ ਉਹਦੇ ਚੇਅਰਮੈਨ ਨੇ ਉਹਨਾਂ ਨੇ ਫੈਸਲਾ ਕਰਨਾ ਅ ਬੇਟੇ ਜੀ ਲਾਸਟ ਵਾਰ ਹੈ ਕਿ ਕਿਵੇਂ ਵੇਖਦੇ ਹੋ ਕਿ ਸਿੰਘ ਸਾਹਿਬ ਜੀ ਨੂੰ ਇਦਾਂ ਲਾਉਣਾ ਕਿੰਨਾ ਕੁ ਜਾਇਜ਼ ਆ ਕਿਉਂਕਿ ਕੌਮ ਦੇ ਜੱਥੇਦਾਰ ਨੇ ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਲਾਹ ਦੇਣਾ ਆਪਣੀ ਡਿਊਟੀ ਤੋਂ ਸੇਵਾ ਮੁਕਤੀ ਕਰਨਾ ਮੈਂ ਇਸ ਕੁਝ ਨਹੀਂ ਕਹਿ ਸਕਦਾ ਇਹ ਜਿਹੜੇ ਲਾਉਂਦੇ ਆ ਉਹੀ ਲਾਉਂਦੇ ਆ ਉਹੀ ਲਾ ਕੇ ਫਿਰ ਲਾਉਂਦੇ ਆ ਉਹ ਤਾਂ ਉਹਨਾਂ ਨੂੰ ਪਤਾ ਵੀ ਕੀ ਉਹਨਾਂ ਦੇ ਅਧਿਕਾਰ ਨੇ ਮੈਨੂੰ ਇਦਾਂ ਡੰਗਿਆਈ ਚੇਸ ਕਰਨ ਦਾ ਪਤਾ ਨਹੀਂਗਾ ਪਰ ਲਾਉਣ ਵਾਲੇ ਵੀ ਉਹੀ ਨੇ ਲਾਉਣ ਵਾਲੇ ਵੀ ਉਹੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਦੇ ਲਈ